ਹਾਂਜੀ ਵਾਹਿਗੁਰੂ ਜੀ, ਖੇਤੀਬਾੜੀ ਵਿਭਾਗ ਮਹਿਲ ਕਲਾਂ ਅਤੇ ਖੇਤੀਬਾੜੀ ਵਿਭਾਗ ਬਰਨਾਲਾ ਦੇ ਨਿਰਦੇਸ਼ਾਂ ਅਨੁਸਾਰ ਜੋ ਨਗਰ ਪੰਡੋਰੀ ਨੂੰ ਅਮਰੂਦਾਂ ਦੇ ਬੂਟੇ ਮਿਲੇ ਹਨ, ਉਹ ਅੱਜ ਸਰਕਾਰੀ ਸਕੂਲ ਦੇ ਜੋ ਗਰਾਊਂਡ ਹੈ ਉਸ ਦੇ ਵਿੱਚ ਲਗਾਏ ਜਾਣੇ ਹਨ। ਸੋ ਜੋ ਨ- ਆਪਣੇ ਨਗਰ ਦੀਆਂ ਸਤਿਕਾਰਯੋਗ ਬੀਬੀਆਂ ਨਰੇਗਾ ਦੇ ਵਿੱਚ ਕੰਮ ਕਰਦੀਆਂ ਹਨ, ਸੋ ਉਹਨਾਂ ਵੱਲੋਂ ਇਹ ਅੱਜ ਬੂਟੇ ਲਾਏ ਜਾਣਗੇ। ਸੋ ਸਤਿਕਾਰਯੋਗ ਭਰਾਵਾਂ ਦਾ, ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਨਾਲੇ ਸਤਿਕਾਰਯੋਗ ਬੀਬੀਆਂ ਦਾ ਵੀ ਧੰਨਵਾਦ। ਸੋ ਅਮਨਦੀਪ ਕੌਰ ਮੇਟ, ਅਮਨਦੀਪ ਕੌਰ ਜਿਹੜੇ ਕਿ ਮੁਖੀ ਨੇ ਇਹਨਾਂ ਦੇ, ਬੀਬੀਆਂ ਦੇ, ਸਤਿਕਾਰਯੋਗ ਬੀਬੀਆਂ ਦੇ ਮੁਖੀ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਅੱਜ ਬੂਟੇ ਅ, ਸਕੂਲ ਵਾਲੇ ਗਰਾਊਂਡ ਦੇ ਵਿੱਚ ਲਾਏ ਜਾਣਗੇ। ਸੋ ਟੋਏ ਪੁੱਟੇ ਜਾ ਚੁੱਕੇ ਹਨ ਅਤੇ ਸਾਰੀਆਂ ਬੀਬੀਆਂ ਨੇ ਆਪਣੇ ਆਪਣੇ ਬੂਟੇ ਆਪਣੇ ਕੋਲ ਰੱਖ ਲਏ ਹਨ ਅਤੇ ਬੂਟੇ ਲਾਉਣ ਦੀ ਹੁਣ ਪੂਰੀ ਤਿਆਰੀ ਆ। ਸੋ ਸਤਿਕਾਰਯੋਗ ਸਾਰੇ ਹੀ ਬੀਬੀਆਂ ਦਾ, ਭੈਣਾਂ ਦਾ ਬਹੁਤ ਬਹੁਤ ਧੰਨਵਾਦ ਅਤੇ ਨਾਲ ਹੀ ਧੰਨਵਾਦ ਖੇਤੀਬਾੜੀ ਵਿਭਾਗ ਮਹਿਲ ਕਲਾਂ ਅਤੇ ਖੇਤੀਬਾੜੀ ਵਿਭਾਗ ਬਰਨਾਲਾ ਦੇ ਸਾਰੇ ਹੀ ਸਤਿਕਾਰਯੋਗ ਅਫਸਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਨਗਰ ਪੰਡੋਰੀ ਦੇ ਦੇ ਲਈ ਸ- ਜੇ ਆਪਣੇ ਜਿਹੜੇ ਫਲਦਾਰ ਬੂਟੇ ਭੇਟ ਕੀਤੇ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਅਤੇ ਨਾਲ ਹੀ ਧੰਨਵਾਦ ਸਾਰੇ ਹੀ ਸਤਿਕਾਰਯੋਗ ਬੀਬੀਆਂ ਦਾ, ਭਰਾਵਾਂ ਦਾ ਜੀ। ਅਮਨਦੀਪ ਕੌਰ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।